ਫਿਰੋਜ਼ਪੁਰ ਅੰਦਰ ਕੋਈ ਐਸਾ ਦਿਨ ਖਾਲੀ ਨਹੀਂ ਜਾਂਦਾ ਜਿਸ ਦਿਨ ਕੋਈ ਵਾਰਦਾਤ ਨਾ ਵਾਪਰੀ ਹੋਵੇ। ਸ਼ਹਿਰ ਅੰਦਰ ਲਗਾਤਾਰ ਲੁੱਟਾਂ ਖੋਹਾਂ ਦੇ ਨਾਲ ਨਾਲ ਕਤਲੋ ਗਾਰਤ ਵਰਗੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਬਾਂਸੀ ਗੇਟ ਦੇ ਨਜ਼ਦੀਕ ਤੋਂ ਸਾਹਮਣੇ ਆਇਆ, ਜਿੱਥੇ ਕਾਰ ਸਵਾਰ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਤਾਂ ਦੁਕਾਨ ਦੇ ਅੰਦਰ ਦਾਖਲ ਹੋ ਕੇ ਚੋਰ ਦੇਸੀ ਘਿਓ ਦੇ ਡੱਬਿਆਂ ਦੇ ਨਾਲ ਨਾਲ ਕੀਮਤੀ ਸਮਾਨ ਅਤੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਜਿਹੜਾ ਉਹ ਲਾਹ ਕੇ ਨਾਲ ਲੈ ਗਏ ਆ। ਤਾਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਚੱਲਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਦੁਕਾਨ ਦੀਆਂ ਹਨ ਜਿੱਥੇ ਚੋਰਾਂ ਨੇ ਧਾਵਾ ਬੋਲਿਆ ਅਤੇ ਦੁਕਾਨ ਦੇ ਅੰਦਰੋਂ ਚੋਰੀ ਕਰਕੇ ਚੋਰ ਫਰਾਰ ਹੋ ਗਏ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੁਕਾਨਦਾਰ ਜਿਹੜਾ ਉਹ ਭੁੱਬਾਂ ਮਾਰ-ਮਾਰ ਰੋ ਰਿਹਾ, ਕਿਉਂਕਿ ਕਾਫੀ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਤਾਂ ਦੁਕਾਨਦਾਰ ਦੇ ਦੱਸਣ ਮੁਤਾਬਕ 6 ਤੋਂ 7 ਲੱਖ ਰੁਪਏ ਦਾ ਉਸ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਤਾਂ ਉਸ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ। ਉੱਥੇ ਹੀ ਇਲਾਕੇ ਦੇ ਐਮਸੀ ਵੱਲੋਂ ਵੀ ਪੁਲਿਸ ਸੁਰੱਖਿਆ ਤੇ ਵੱਡੇ ਸਵਾਲ ਜਿਹੜੇ ਆ ਉਹ ਚੁੱਕੇ ਗਏ ਆ ਕਿ ਪੁਲਿਸ ਨੂੰ ਇਸ ਵੱਲ ਧਿਆਨ ਜਿਹੜਾ ਉਹ ਦੇਣਾ ਚਾਹੀਦਾ ਅਤੇ ਬਾਂਸੀ ਗੇਟ ਦੇ ਨਜ਼ਦੀਕ ਨਾਕਾ ਜਿਹੜਾ ਉਹ ਲਗਾਇਆ ਜਾਣਾ ਚਾਹੀਦਾ ਤਾਂ ਕਿ ਲੋਕ ਜਿਹੜੇ ਆ ਉਹ ਸੁਰੱਖਿਅਤ ਰਹਿ ਸਕਣ। ਤਾਂ ਇਸ ਘਟਨਾ ਨੂੰ ਲੈ ਕੇ ਦੁਕਾਨਦਾਰ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਹਾਂ, ਗੁਰੂ ਨਾਨਕ ਜਨਰਲ ਸਟੋਰ ਆਪਣੀ ਸ਼ਾਪ ਦਾ ਨਾਮ ਹੈ।
ਭਾਜੀ, ਕੀ ਘਟਨਾ ਵਾਪਰੀ?
ਘਟਨਾ ਜੀ, ਅਸੀਂ ਘਰੇ ਸੋ ਰਹੇ ਸੀ ਤੇ ਸੁਬਾਹ ਐਮਸੀ ਸਾਹਿਬ ਦੇ ਫਾਦਰ ਸਾਹਿਬ ਨੇ ਆ ਕੇ ਸਾਨੂੰ ਦੱਸਿਆ ਕਿ ਤੁਹਾਡੇ ਸ਼ਟਰ ਟੁੱਟਾ ਹੋਇਆ ਜੀ, ਲੋਕ ਟੁੱਟਾ ਹੋਇਆ ਤੇ ਸ਼ਟਰ ਦੁਕਾਨ ਚੱਕਿਆ ਹੋਇਆ ਤੇ ਸ਼ੀਸ਼ੇ ਟੁੱਟੇ ਹੋਏ ਨੇ। ਤੇ ਉੱਥੋਂ ਸਾਨੂੰ ਪਤਾ ਲੱਗਾ ਕਿ ਦੁਕਾਨ ਤੇ ਚੋਰੀ ਆ ਗਈ। ਅਸੀਂ ਉਵੇਂ ਹੀ ਭੱਜੇ ਆਏ ਹਾਂ ਦੁਕਾਨ ਤੇ, ਤੇ ਉਦੋਂ ਅਸੀਂ ਆ ਕੇ ਦੇਖਿਆ ਕਿ ਮਤਲਬ ਸ਼ਟਰ ਟੁੱਟਾ ਹੋਇਆ। ਫਿਰ ਅਸੀਂ ਪਰ ਅੰਦਰ ਐਂਟਰ ਨਹੀਂ ਹੋਏ ਕਿ ਇੱਕ ਵਾਰੀ ਪ੍ਰਸ਼ਾਸਨ ਆ ਜਾਏ ਤੇ ਇੱਕ ਵਾਰੀ ਇਹਦੀ ਕਾਰਵਾਈ ਕਰ ਲੇ। ਉਹਨਾਂ ਨੂੰ ਫਿਰ ਅਸੀਂ ਥਾਣੇ ਇਤਲਾਹ ਦਿੱਤੀ, ਉਹ ਆਏ ਨੇ, ਉਹਨਾਂ ਚੈੱਕ ਚੁੱਕ ਕੀਤਾ ਤੇ ਕੋਈ 5-7 ਲੱਖ ਰੁਪਏ ਦਾ ਆਪਣਾ ਨੁਕਸਾਨ ਹੋ ਗਿਆ, ਜਿਹਦੇ ਵਿੱਚ ਕੈਸ਼ ਵੀ ਸੀ, ਮੇਰਾ ਲੈਪਟਾਪ ਵੀ ਸੀ, ਡੀਵੀਆਰ ਵੀ ਸੀ ਤੇ ਕੁਛ ਘਿਓ ਦੀਆਂ ਪੇਟੀਆਂ ਸੀ, ਉਹ ਵੀ ਲੈ ਕੇ ਗੱਡੀ 'ਚ ਆਏ ਨੇ। ਉਹ ਗੱਡੀ ਦੀ ਪਿਕ ਮੈਂ ਤੁਹਾਨੂੰ ਦੇ ਦਾਂਗਾ, ਤੁਸੀਂ ਉਹ ਲਗਾ ਦੇਣਾ। ਪੰਜ ਛੇ ਜਣੇ ਆਏ ਨੇ, ਉਹਨਾਂ ਨੇ ਸੱਬਲਾਂ ਪਾ ਕੇ ਤੇ ਇਹਨੂੰ ਅੰਜਾਮ ਦਿੱਤਾ ਇਸ ਵਾਰਦਾਤ ਨੂੰ ਤੇ
ਕਿਹੜੀ ਗੱਡੀ ਕਿਹੜੀ ਸੀ?
ਗੱਡੀ ਪ੍ਰੋਪਰ ਨਹੀਂ ਦਿਖ ਰਹੀ ਜੀ, ਉਹ ਲੈਂਟਰਾ ਪੁਰਾਣੀ, ਸ਼ਾਇਦ ਪੁਰਾਣੀ ਵਰਨਾ ਵਾਈਟ ਕਲਰ ਦੀ, ਪੁਰਾਣਾ ਮਾਡਲ ਹੈ ਜੀ। ਤੇ ਉਹ ਗੱਡੀ ਵਿੱਚ ਪੰਜ ਛੇ ਜਣੇ ਆਏ ਨੇ ਤੇ ਮਤਲਬ ਕੋਈ ਧਿਆਨ ਰੱਖ ਰਿਹਾ, ਕੋਈ ਦੁਕਾਨ ਦੇ ਅੰਦਰੋਂ ਚੋਰੀ ਕਰ ਰਿਹਾ। ਥੋੜਾ ਜਿਹਾ ਜਿੱਦਾਂ ਸਾਨੂੰ ਮਤਲਬ ਪਤਾ ਲੱਗਾ ਕੈਮਰਾ ਵਿੱਚੋਂ, ਤੇ ਜਿਹੜੀ ਗੱਡੀ ਆਈ ਉਹ ਤੁਹਾਨੂੰ ਮੈਂ ਫੋਟੋ ਦੇ ਦਾਂਗਾ, ਤੁਸੀਂ ਉਹ ਲਗਾ ਕੇ ਦੇਖ ਲੈਣਾ।
ਅੰਦਾਜ਼ਾ ਕਿੰਨਾ ਕੁ ਟੋਟਲ ਜਿਹੜਾ ਨੁਕਸਾਨ ਹੋ ਗਿਆ?
5-7 ਲੱਖ ਰੁਪਏ ਦਾ ਜੀ ਆਪਣਾ ਨੁਕਸਾਨ ਹੋ ਗਿਆ, ਜਿਹਦੇ ਚ ਕੈਸ਼ ਵੀ ਸੀ, 1.5-2 ਲੱਖ ਰੁਪਏ ਦਾ ਕੋਈ ਘਿਓ ਸੀ ਆਪਣਾ, 70-80 ਹਜ਼ਾਰ ਦਾ ਲੈਪਟਾਪ ਸੀ, ਡੀਵੀਆਰ ਸੀ, ਘਿਓ ਦੀਆਂ ਪੇਟੀਆਂ ਸੀ, ਉਹ ਲੈ ਗਏ ਨਾਲ ਜੀ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਇਨਸਾਫ ਮਿਲੇ, ਜਲਦੀ ਤੋਂ ਜਲਦੀ ਚੋਰ ਫੜੇ ਜਾਣ ਤੇ ਸਾਡਾ ਸੁਣਵਾਈ ਹੋਵੇ ਸਾਡੀ ਹੋਰ।
ਹਾਂਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮੌਂਟੀ ਐਮਸੀ ਹੈ ਜੀ।
ਐਮਸੀ ਸਾਹਿਬ, ਕੀ ਘਟਨਾ ਵਾਪਰੀ?
ਤੇ ਰਾਤੀ 2:30 ਵਜੇ ਦੇ ਕਰੀਬ ਇੱਥੇ ਸਾਡੀ ਦੁਕਾਨ ਦੇ ਸਾਹਮਣੇ ਗੁਰੂ ਨਾਨਕ ਜਨਰਲ ਸਟੋਰ ਹੈ, ਇੱਥੇ 2:30 ਕੁ ਵਜੇ ਆਏ ਨੇ। ਆ ਕੇ ਕਾਫੀ ਉਹਨਾਂ ਨੇ ਇੱਥੇ ਵੀ ਲਾਈਟਾਂ ਵੀ ਅਸੀਂ ਇੱਥੇ ਸਾਡੇ ਇੱਥੇ ਮਹੱਲੇ ਦੇ ਵਿੱਚ ਵੱਡੀਆਂ ਲਾਈਆਂ, ਜਿਹੜੀਆਂ ਵੀ ਜਿਵੇਂ ਮੇਨ ਸੜਕਾਂ ਤੇ ਲੱਗੀਆਂ ਹੁੰਦੀਆਂ, ਉਹ ਲਾਈਟਾਂ ਲੱਗੀਆਂ ਨੇ। ਪਰ ਉਹਨਾਂ ਨੇ ਬੇਧੜਕ ਹੋ ਕੇ ਇੱਥੇ ਵੀ ਹਾਂ ਵੀ ਉਹਨਾਂ ਨੂੰ ਵੀ ਹੱਥ 'ਚ ਕਾਪੇ, ਕਿਰਪਾਨਾਂ, ਸਾਰਾ ਚੀਜ਼ਾਂ ਫੜ ਕੇ ਬੇਧੜਕ ਹੋ ਕੇ ਉਹਨਾਂ ਨੇ ਇੱਥੇ ਚੋਰੀ ਕੀਤੀ ਹੈ। ਅਸੀਂ ਅੱਗੇ ਵੀ ਕਾਫੀ ਇੱਥੇ ਸਾਡੇ ਸ਼ਹਿਰ ਦੇ ਵਿੱਚ ਅੱਗੇ ਵੀ ਮੈਂ ਵੀ ਪੋਸਟਾਂ ਪਾਉਂਦਾ ਆਪਣੀ ਫੇਸਬੁੱਕ ਤੇ, ਕਾਫੀ ਇੱਥੇ ਸ਼ਹਿਰ ਦੇ ਵਿੱਚ ਹਾਲਾਤ ਮਾੜੇ, ਪੰਜਾਬ 'ਚ ਹੀ ਹਾਲਾਤ ਮਾੜੇ ਨੇ, ਜਿਹੜਾ ਲੋਕਾਂ ਦੀਆਂ ਸਨੈਚਿੰਗ ਹੋ ਰਹੀਆਂ ਜਾਂ ਚੋਰੀਆਂ ਹੋ ਰਹੀਆਂ ਨੇ, ਇਹ ਜਿਹੜੀਆਂ ਚੀਜ਼ਾਂ ਬੜਾ ਗਲਤ। ਹੁਣ ਮੰਨ ਲਓ ਇਹਨਾਂ ਦਾ ਜਿਹੜਾ 5-7 ਲੱਖ ਦਾ ਇਹਨਾਂ ਨੇ ਕਈ ਲਿਮਟਾਂ, ਕਈ ਲੋਕਾਂ ਦੇ ਪਰਦੇ ਬਣੇ ਹੁੰਦੇ ਨੇ, ਹਰ ਚੀਜ਼ ਮੰਨ ਲਓ ਵੀ ਪਤਾ ਨਹੀਂ ਕਿਵੇਂ ਉਹਨਾਂ ਨੇ ਆਪਣੀ ਦੁਕਾਨ 'ਚ ਸਮਾਨ ਪਾ ਕੇ ਜਾਂ ਕਿਵੇਂ ਉਹਨਾਂ ਨੇ ਕਰਕੇ ਕੀਤਾ ਹੁੰਦਾ। ਤੇ ਇਹ ਚੁੱਕ ਕੇ 5 ਮਿੰਟ ਲਾਉਂਦੇ ਨੇ ਵੀ ਜਿਹੜੇ ਚੋਰ 5 ਮਿੰਟ ਲਾਉਂਦੇ ਨੇ। ਵੀ ਅੱਗੇ ਹੁੰਦਾ ਸੀ ਵੀ ਲੋਕੀ ਬੇਧੜਕ ਹੋ ਕੇ ਸੜਕਾਂ ਤੇ ਤੁਰੇ ਫਿਰਦੇ ਸੀ, ਵੀ ਜਿਵੇਂ ਮਰਜ਼ੀ, ਕੋਈ ਚੋਰੀ ਨਹੀਂ ਸੀ, ਕੋਈ ਮੰਨ ਲਓ ਚੈਨ ਨਹੀਂ ਸੀ, ਕੋਈ ਪਰਸ ਨਹੀਂ ਸੀ। ਹੁਣ ਜਦੋਂ ਵੀ ਅਸੀਂ ਬਾਹਰ ਬੰਦਾ ਵੀ ਜਾਂ ਤਾਂ ਹਰ ਇੱਕ ਨੂੰ ਹਥਿਆਰ ਦੀ ਸੁਵਿਧਾ ਹੋਵੇ, ਹਰ ਇੱਕ ਦੇ ਬੰਦੇ ਦੇ ਹੱਥ ਦੇ ਵਿੱਚ ਹਥਿਆਰ ਹੋਵੇ, ਕਿਉਂਕਿ ਜੇ ਹਥਿਆਰ ਵੀ ਲੈ ਲੈਂਦੇ ਨੇ, ਜੇ ਗੋਲੀ ਚਲਾ ਦਿੰਦੇ ਨੇ ਤਾਂ ਵੀ ਫੱਟ ਪਰਚਾ ਹੋ ਜਾਂਦਾ। ਚੋਰ ਤੇ ਪਰਚਾ ਨਹੀਂ ਹੁੰਦਾ ਤੇ ਗੋਲੀ ਚਲਾਉਣ ਵਾਲੇ ਤੇ ਪਰਚਾ ਹੋ ਜਾਂਦਾ। ਪਰ ਅਸੀਂ ਮਾਨ ਸਰਕਾਰ ਨੂੰ ਜਾਂ ਤਾਂ ਇਹਨੂੰ ਨੱਥ ਪਾਈਏ, ਨਹੀਂ ਤਾਂ ਹਰ ਬੰਦੇ ਨੂੰ, ਕੱਲੇ ਕੱਲੇ ਬੰਦੇ ਨੂੰ ਲਾਇਸੈਂਸ ਬਣਵਾ ਕੇ ਦਿੱਤਾ ਜਾਵੇ, ਜਿਹੜੀ ਆਪਦੀ ਹਿਫਾਜ਼ਤ ਕਰ ਸਕੇ। ਆਉਣ ਵਾਲੇ ਟਾਈਮ ਦੇ ਵਿੱਚ, ਅੱਜ ਤਾਂ ਮੰਨ ਲਓ ਸੜਕਾਂ ਤੇ ਹੋ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਉਹ ਹਾਲ ਹੋਣਗੇ ਜਿਹੜੇ ਕਦੀ ਵੀ ਨਾ ਇਹਨਾਂ ਲੋਕਾਂ ਨੇ ਕੀਤੇ ਹੋਣ। ਹੁਣ ਸਾਡਾ ਬਾਂਸੀਗੜ੍ਹ ਮੇਨ ਚੌਂਕ ਹੈ, ਮੇਨ ਚੌਂਕ ਹੈ। ਅਸੀਂ ਕਾਫੀ ਵਾਰ ਥਾਣੇ ਜਾ ਕੇ ਵੀ ਕਾਫੀ ਵਾਰ ਕਿਹਾ ਇੱਥੇ ਨਾਕਾ ਹੋਣਾ ਚਾਹੀਦਾ ਬਾਂਸੀਗੜ੍ਹ ਚੌਂਕ ਦੇ ਵਿੱਚ। ਮੇਨ ਚੌਂਕ ਹੈ, ਨਾਲੇ ਇਹਨੂੰ ਕਾਫੀ ਪਿੰਡ ਲੱਗਦੇ ਨੇ, ਇਹਨੂੰ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੁਸੀਂ 40-50 ਪਿੰਡ ਲੱਗਦੇ ਨੇ। ਇਹ ਪਿੰਡ ਦੇ ਇੱਥੇ ਅੱਗੇ ਨਾਕਾ ਲੱਗਦਾ ਸੀ, ਅੱਜ ਕਾਫੀ ਦਿਨ ਤੋਂ ਹੁਣ ਮੰਨ ਲਓ ਚਲੋ ਉਥੋਂ ਨਾਕੇ ਦੇ ਨਾਮ ਲਿਖੀਜ ਕੇ ਜਾਂ ਪੀਸੀਆਰ ਵਾਲੇ ਜਾਂ ਕੋਈ ਆਂਦੇ ਵੀ ਹੋਣਗੇ, ਪਰ ਇੱਥੋਂ ਤੱਕ ਕੋਈ ਬੰਦਾ ਪਹੁੰਚਦਾ ਹੀ ਨਹੀਂ। ਮੰਨ ਲਓ ਅਸੀਂ ਫੋਨ ਸਵੇਰੇ ਇਹਨਾਂ ਨੇ ਫੋਨ ਘੱਟੋ ਘੱਟ ਵੀ 20 ਫੋਨ ਕੀਤੇ ਨੇ, ਫਿਰ ਪੀਸੀਆਰ ਵਾਲੇ ਆਏ ਨੇ ਵੀ ਹਾਂ ਵੀ ਫਿਰ ਆਣ ਕੇ ਉਹਨਾਂ ਨੇ ਪੁੱਛਿਆ ਵੀ ਕੀ ਇੱਥੇ ਹੋਇਆ। ਪਰ ਜੇ ਅੱਜ ਇਹ ਜਿਹੜੀ ਹੁਣ ਕੋਈ ਪੁਲਿਸ ਪ੍ਰਸ਼ਾਸਨ ਮਾੜਾ ਜਿਹਾ ਜਾਗੇ ਜਾਂ ਕਿਸੇ ਤਰ੍ਹਾਂ ਦਾ ਹੋਵੇ ਤੇ ਅੱਜ ਇਹ ਕੰਮ ਹੀ ਨਾ ਹੋਣ।